ਜ਼ਿਲ੍ਹਾ ਗੁਰਦਾਸਪੁਰ, ਹਲਕਾ ਡੇਰਾ ਬਾਬਾ ਨਾਨਕ ਹੜ੍ਹ ਪ੍ਰਭਾਵਿਤ ਲੋਕਾਂ ਲਈ ਆਗੂ ਸੁੱਚਾ ਸਿੰਘ ਛੋਟੇਪੁਰ ਨੇ ਮਾਰਿਆ ਹਾਂ ਦਾ ਨਾਰਾ, ਹਰੇਕ ਹੜ੍ਹ ਪੀੜਤ ਦੀ ਕਰਾਂਗੇ ਮਦਦ। ਦੇਖੋ ਇੱਕ ਵਿਸ਼ੇਸ਼ ਖਬਰ।
ਵੀ ਪਿਛਲੇ ਦਿਨਾਂ ਦੀਆਂ ਮੀਟਿੰਗਾਂ ਸਾਰੇ ਹਲਕੇ 'ਚ ਛੋਟੀਆਂ ਛੋਟੀਆਂ ਕਰ ਰਹੇ ਹਾਂ ਕਿ ਸਾਡੇ ਕੋਲ ਸਹੀ ਇਨਫੋਰਮੇਸ਼ਨ, ਕਿੰਨਾਂ ਪਿੰਡਾਂ ਦੇ ਵਿੱਚ ਫਸਲ ਤਬਾਹ ਹੋਈ ਆ, ਕਿੰਨਾਂ ਦੇ ਪਿੰਡਾਂ ਦੇ ਵਿੱਚ ਘਰਾਂ ਦਾ ਨੁਕਸਾਨ ਹੋਇਆ, ਕਿੱਥੇ ਕਿੱਥੇ ਕੋਈ ਮਾਲ ਡੰਗਰ ਦਾ ਨੁਕਸਾਨ ਹੋਇਆ, ਇਹ ਸਾਰੀਆਂ ਚੀਜ਼ਾਂ ਦਾ ਹੀ ਅਸੀਂ ਜਾਣਕਾਰੀ ਲੈਣ ਵਾਸਤੇ ਆਪਣੇ ਸੱਜਣਾ ਮਿੱਤਰਾਂ ਸਾਰਿਆਂ ਨੂੰ ਤਕਲੀਫ ਦਿੱਤੀ ਹੈ ਵੀ ਆਪਣੇ ਘਰਾਂ ਦਾ 2-4 ਦਿਨ, 10 ਦਿਨ ਕੰਮ ਬੰਦ ਕਰੋ ਤੇ ਪਿੰਡਾਂ ਵਿੱਚ ਜਾ ਕੇ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਭਾਈਵਾਲ ਬਣੋ ਤੇ ਸਹੀ ਪੋਜੀਸ਼ਨ ਸਾਡੇ ਤੱਕ ਆਏ, ਤਾਂ ਕਿ ਅਸੀਂ ਜਿਹੜੇ ਕੋਈ ਬੰਦੇ ਸੇਵਾ ਕਰਨ ਵਾਲੇ ਆ ਜਾਂ ਸੇਵਾ ਕਰਨਾ ਚਾਹੁੰਦੇ ਆ ਤੇ ਜਿਹੜੇ ਰਹਿ ਗਏ ਆ, ਕਿਉਂਕਿ ਬਹੁਤ ਸਾਰੇ ਪਲੇਅਰ ਇਸ ਕੰਮ ਦੇ ਵਿੱਚ, ਬੜੀਆਂ ਬੜੀਆਂ ਵੱਡੀਆਂ ਪਾਰਟੀਆਂ ਵੀ ਆਈਆਂ, ਸਾਡੀ ਤਾਂ ਨਵੀਂ ਪਾਰਟੀ ਆ, ਸਧਾਰਨ ਸਾਡੇ ਸੱਜਣ ਮਿੱਤਰ ਨੇ, ਅਸੀਂ ਤੇ ਕਿਸੇ ਸੱਜਣ ਮਿੱਤਰ ਨੂੰ ਰਿਕੁਐਸਟ ਕਰਨੀ ਆ ਵੀ ਭਾਈ ਸਾਡੀ ਮਦਦ ਕਰ। ਤੋ ਉਹ ਅਸੀਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਜਦੋਂ ਰਾਹ ਖੇੜਾ ਬਣਦਾ, ਫਸਲ ਮਾੜੀ ਚੰਗੀ ਜਿਹੜੀ ਪੈਲੀ ਤੋਂ ਪਰਾਲੀ ਤਾਂ ਕੱਢਣੀ ਪੈਣੀ ਆ ਜੇ ਫਸਲ ਬੀਜਣੀ ਆ, ਤੇ ਜਦੋਂ ਸੁੱਕਦੇ ਆ ਖੇਤ ਤੇ ਜਿਹਦੇ ਕੋਲ ਟਰੈਕਟਰ ਨਹੀਂ ਗਾ ਰੇਤ ਕੱਢਣ ਵਾਸਤੇ, ਉਹਨੂੰ ਟਰੈਕਟਰ ਵੀ ਅਸੀਂ ਦੋ ਚਾਰ ਟਰੈਕਟਰ ਇੱਥੇ ਖਲਿਆਰ ਦੇਵਾਂਗੇ, ਉਹਨਾਂ 'ਚ ਤੇਲ ਵੀ ਪਾਵਾਂਗੇ। ਲੋੜਵੰਦ ਨੂੰ ਬੇਨਤੀ ਕਰਾਂਗੇ ਵੀ ਭਾਈ ਆਪਣਾ ਕੰਮ ਕਰਕੇ ਤੇ ਟਰੈਕਟਰ ਇੱਥੇ ਕਿਸੇ ਹੋਰ ਵਾਸਤੇ ਛੱਡ ਦਿਓ। ਜਿੱਥੇ ਕਿਸੇ ਨੂੰ ਤੇਲ ਚਾਹੀਦਾ ਹੋਊਗਾ, ਉਹਦੇ ਕੋਲ ਸਾਧਨ ਆਪਣੇ ਹੈਗੇ ਆ, ਲੋੜਵੰਦ ਆ, ਉਹਨੂੰ ਤੇਲ ਵੀ ਦਿਆਂਗੇ ਆਪਣੀਆਂ ਪੈਲੀਆਂ ਸਾਫ਼ ਕਰਕੇ ਆਪਣੀ ਫਸਲ ਬੀਜਣ ਵਾਸਤੇ। ਜਿੱਥੇ ਕਿਤੇ ਮਾਲ ਡੰਗਰ ਦਾ ਨੁਕਸਾਨ ਹੋਇਆ, ਉਹ ਵੀ ਜਿਹੜੇ ਕਈ ਮਾਤੜ ਬੰਦੇ ਮਾੜੇ ਆ ਵਿਚਾਰੇ, ਉਹਨਾਂ ਦੀ ਵੀ ਜ਼ਰੂਰ ਜਿੰਨੀ ਵੀ ਅਸੀਂ ਕਰ ਸਕਦੇ ਮਦਦ, ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ। ਜਿਨ੍ਹਾਂ ਘਰਾਂ ਦੇ ਵਿੱਚ ਤਰੇੜਾਂ ਆਈਆਂ ਨੇ, ਜਿਨ੍ਹਾਂ ਘਰਾਂ ਦੇ ਵਿੱਚ ਟੀਨ ਪਾ ਕੇ ਸਰ ਸਕਦਾ, ਟੀਨ ਦਿਆਂਗੇ। ਜੇ ਇਹ ਕਹਿਣਗੇ ਵੀ ਸਾਨੂੰ ਸਰੀਆ ਚਾਹੀਦਾ, ਸੀਮਿੰਟ ਚਾਹੀਦਾ, ਉਹ ਵੀ ਰਿਪੇਅਰ ਵਾਸਤੇ ਜਿਹੜੇ ਘਰ ਜਿਹੜੇ ਉਹ ਵੀ ਰਿਪੇਅਰ ਕਰਾਵਾਂਗੇ। ਸੋ ਉਹਦੇ ਵਾਸਤੇ ਸਾਰੇ ਜਿੰਨੇ ਸੱਜਣ ਮਿੱਤਰ ਆ, ਤੁਸੀਂ ਅੱਜ ਆਏ ਹੋ, ਤੁਹਾਡਾ ਧੰਨਵਾਦ ਵੀ ਕਰਦਾ, ਤੁਸੀਂ ਆਪਣਾ ਕੰਮ ਛੱਡ ਕੇ ਆਏ ਹੋ। ਤੇ ਨਾਲ ਇਹ ਵੀ ਬੇਨਤੀ ਆ ਵੀ ਆਪਾਂ ਹੜ੍ਹਾਂ ਦੇ ਵਿੱਚ ਲੋਕਾਂ ਦਾ ਨੁਕਸਾਨ ਵੀ ਬੜਾ ਹੋਇਆ, ਤੇ ਜੇ ਤੁਹਾਡੇ ਘਰ-ਬਾਰ ਬਚੇ ਆ ਤਾਂ ਤੁਸੀਂ ਹੁਣ ਜਿਹੜੇ 5-7 ਦਿਨ ਆ ਇਸ ਕੰਮ ਲਈ ਜ਼ੋਰ ਲਾਓ, ਤਾਂ ਕਿ ਲੋੜਵੰਦ ਬੰਦੇ ਦੀ ਮਦਦ ਹੋਊਗੀ ਤਾਂ ਤੁਹਾਨੂੰ ਵੀ ਯਾਦ ਰੱਖੂਗਾ ਵੀ ਔਖੇ ਵੇਲੇ ਫਲਾਣੇ ਨੇ ਮੇਰੀ ਮਦਦ ਕੀਤੀ ਸੀ। ਆਹ ਸਾਡਾ ਬੱਚਾ ਬੈਠਾ ਸਰਦਾਰ ਪ੍ਰੀਤਮ ਸਿੰਘ ਹੋਣਾਂ ਦਾ, ਇਹਨਾਂ ਨੂੰ ਉਹਨਾਂ ਦਿਨਾਂ ਦੇ ਵਿੱਚ ਸੱਪ ਲੜ ਗਿਆ ਸੀ ਤਾਂ ਕੋਈ ਹੋਰ ਸਾਧਨ ਨਹੀਂ ਸੀਗਾ ਜਾਣ ਦਾ ਵੀ। ਪਾਣੀ ਇਹਨਾਂ ਦਾ ਆਪਣਾ ਟਰੈਕਟਰ ਵੀ ਨਹੀਂ ਸੀ ਨਿਕਲ ਸਕਦਾ। ਤੇ ਉਸ ਵੇਲੇ BSF ਵਾਲਿਆਂ ਨੇ, ਕੋਈ ਇੱਥੇ ਬੱਚੀ ਆ, ਕੋਈ ਚੰਗੀ ਕਮਾਂਡੈਂਟ ਆ ਕਿ ਪਤਾ ਡਿਪਟੀ ਕਮਾਂਡੈਂਟ ਆ, ਉਹ ਬੇੜੀ ਲੈ ਕੇ ਉੱਥੇ ਪਹੁੰਚੀ ਤੇ ਇਹਨਾਂ ਦਾ ਇਲਾਜ ਕਰਾਇਆ, ਇਹ ਬਚ ਗਏ। ਅਸੀਂ BSF ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਉਸ ਵੇਲੇ ਚੰਗੇ ਕੰਮ ਕੀਤੇ। ਜਿਨ੍ਹਾਂ ਨੇ ਚੰਗਾ ਕੰਮ ਕੀਤਾ, ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਬਾਕੀ ਬਾਹਰੋਂ ਬਹੁਤ ਜਨਤਾ ਸਾਜੋ ਸਮਾਨ ਲੈ ਕੇ ਆਈ ਆ, ਪਰ ਸਾਜੋ ਸਮਾਨ ਖਾਣ ਪੀਣ ਦੇ ਦੀ ਤੇ ਕੋਈ ਕਮੀ ਨਹੀਂ ਰਹਿ ਗਈ। ਮਾਲ ਡੰਗਰ ਵਾਸਤੇ, ਮਾਲ ਡੰਗਰ ਦੇ ਪੱਠੇ ਦੱਥੇ ਵਾਸਤੇ, ਘਰਾਂ ਦੀ ਰਿਪੇਅਰ ਵਾਸਤੇ, ਤੇਲ ਵਾਸਤੇ ਇਹ ਲੋੜ ਹੁਣ ਸ਼ੁਰੂ ਹੋਣੀ ਆ। ਉਹਦੇ ਵਾਸਤੇ ਮੈਂ ਸਾਰਿਆਂ ਨੂੰ ਬੇਨਤੀ ਕੀਤੀ ਆ ਕਿ ਭਰਾ ਆਪਣਾ ਕੰਮ, ਆਪਣਾ ਨੁਕਸਾਨ ਕਰਕੇ ਹੀ, ਆਪਣਾ ਟਾਈਮ ਕੱਢ ਕੇ ਹੀ ਤੁਸੀਂ ਲੋਕਾਂ ਦੀ ਸੇਵਾ ਕਰ ਸਕਦੇ ਹੋ। ਜੇ ਤੁਸੀਂ ਘਰ 'ਚ ਹੀ ਬੈਠੇ ਰਹੋ ਤਾਂ ਫਿਰ ਲੋਕਾਂ ਦੀ ਸੇਵਾ ਨਹੀਂ ਹੁੰਦੀ। ਮੈਨੂੰ ਜਿੱਥੇ ਕਹੋਗੇ, ਮੈਂ ਦਿਨ ਰਾਤ ਤੁਹਾਡੇ ਨਾਲ, ਜਿੱਥੇ ਕਹੋਗੇ ਆਣ ਕੇ ਬਹਿ ਜਾ ਕਰਾਂਗਾ, ਤੁਹਾਡੇ ਮਗਰ ਮਗਰ ਤੁਰਿਆ ਫਿਰਾਂਗਾ। ਪਰ ਇਹ ਮੈਨੂੰ ਹਫ਼ਤੇ ਦੇ ਵਿੱਚ ਵਿੱਚ ਇਹ ਰਿਪੋਰਟ ਜਿਹੜੀ ਆ ਉਹ ਸਾਨੂੰ ਪਹੁੰਚਾਓ, ਤਾਂ ਕਿ ਅਸੀਂ ਜਿਨ੍ਹਾਂ ਬੰਦਿਆਂ ਨੇ ਮਦਦ ਕਰਨੀ ਉਹਨਾਂ ਨੂੰ ਦੱਸ ਸਕੀਏ ਵੀ ਸਾਨੂੰ ਇੰਨੇ ਕੁ ਸਮਾਨ ਦੀ ਲੋੜ ਆ, ਸਮਾਨ ਲੈ ਕੇ ਦਿਆਂਗੇ ਅਸੀਂ। ਅਸੀਂ ਕਿਸੇ ਬੰਦੇ ਨੂੰ ਕੈਸ਼ ਨਹੀਂ ਦਿਆਂਗੇ।
ਸਰ, ਏਡ ਦੀ ਕੀ ਬਜਟ ਪ੍ਰੋਵੀਜ਼ਨ, ਜਿੱਦਾਂ ਵਿਰੋਧੀ ਪਾਰਟੀਆਂ ਵੱਲੋਂ ਆਈ ਜਾਂਦਾ ਕਿ ਅਕਾਲੀ ਦਲ ਸ਼੍ਰੋਮਣੀ ਕਮੇਟੀ ਦੇ ਪੈਸੇ ਨਹੀਂ ਵਰਤੋਂ 'ਚ ਲਿਆ ਰਿਹਾ?
ਦੇਖੋ, ਸ਼੍ਰੋਮਣੀ ਕਮੇਟੀ ਤਾਂ ਹੈ ਹੀ ਹੈ ਜੀ। ਸ਼੍ਰੋਮਣੀ ਕਮੇਟੀ ਨੂੰ ਤਾਂ ਅਕਾਲੀ ਦਲ ਨੂੰ ਤੁਸੀਂ ਦੋ ਨਹੀਂ ਕਰ ਸਕਦੇ। ਜਦੋਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਅਕਾਲੀ ਦਲ ਦੇ ਪ੍ਰਧਾਨ ਦੀ ਜੇਬ ਚੋਂ ਨਿਕਲਦਾ, ਲਿਫਾਫੇ ਚੋਂ ਨਿਕਲਦਾ, ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕਿਸ ਤਰ੍ਹਾਂ ਉਹਨੂੰ ਨਾ ਕਰ ਸਕਦਾ ਵਾ? ਐਵੇਂ ਆਪਾਂ ਜੋ ਮਰਜ਼ੀ ਕਰੀਏ, ਕਿਉਂਕਿ ਅਸੀਂ ਆਪ ਸ਼੍ਰੋਮਣੀ ਕਮੇਟੀ ਦੇ ਮੈਂਬਰ ਰਹੇ, ਮੈਂ ਕੋਈ ਬਹੁਤਾ ਇਹ ਤੋਂ ਗਾਂਹ ਨਹੀਂ ਕਹਿਣਾ ਚਾਹੁੰਦਾ। ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਇੱਕ ਹੀ ਆ। ਜੋ ਸ਼੍ਰੋਮਣੀ ਕਮੇਟੀ ਨੇ ਕਹਿਣਾ ਵਾ, ਉਹ ਅਕਾਲੀ ਦਲ ਨੇ, ਆਪਣੇ ਅਕਾਲੀ ਦਲ ਨੇ ਜੋ ਕਹਿਣਾ ਉਹ ਸ਼੍ਰੋਮਣੀ ਕਮੇਟੀ ਨੇ ਕਰਨਾ। ਸ਼੍ਰੋਮਣੀ ਕਮੇਟੀ ਦਾ ਪੈਸਾ ਜਿਹੜਾ ਵਰਤਿਆ ਅਕਾਲੀ ਦਲ ਦੇ ਪ੍ਰਧਾਨ ਰਾਹੀਂ ਜੋ ਹੈਗਾ, ਭਾਵੇਂ ਉਹ ਇੱਕ ਧੜੇ ਦਾ ਪ੍ਰਧਾਨ ਆ, ਉਹਦੇ ਰਾਹੀਂ ਵਰਤਿਆ ਜਾਣਾ। ਬਾਕੀ ਸਾਰੇ ਸਬੂਤ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਿਹੜੇ ਨੇ, ਜਿਹੜੇ ਵਿੱਚ ਐਗਜ਼ੈਕਟਿਵ ਦੇ ਮੈਂਬਰ, ਉਹਨਾਂ ਸਾਰੇ ਦੱਸਿਆ। ਗੁਰੇਜ਼ ਕਰਨਾ ਚਾਹੀਦਾ। ਗੁਰੂ ਘਰ ਦਾ ਪੈਸਾ ਜਿਹੜਾ ਉਹ ਕਿਸੇ ਐਜੂਕੇਸ਼ਨ ਤੇ ਲਾਓ, ਜਿਹੜਾ ਕੰਮਾਂ ਤੇ ਲੱਗਣ ਵਾਲਾ, ਜਿਹੜੇ ਲੋੜਵੰਦ ਬੰਦੇ ਆ, ਉਹ ਸ਼੍ਰੋਮਣੀ ਕਮੇਟੀ ਆਪ ਲਾਏ, ਤਾਂ ਉਹ ਪੋਲਿਟਿਕਸ ਵਾਸਤੇ ਗੁਰੂ ਘਰ ਦਾ ਪੈਸਾ ਨਹੀਂ ਵਰਤਿਆ ਜਾਣਾ ਚਾਹੀਦਾ। ਇਹ ਅਸੀਂ ਸ਼ੁਰੂ ਤੋਂ, ਕਿਉਂਕਿ ਸਾਨੂੰ ਤਾਂ ਵੱਡਿਆਂ ਦੀ ਸਿੱਖਿਆ ਇਹ ਸੀ ਵੀ ਗੁਰੂ ਘਰ ਤੇ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਵੀ ਉੱਥੇ ਪਹਿਲਾਂ ਮੱਥਾ ਟੇਕੋ ਤੇ ਫਿਰ ਪ੍ਰਸ਼ਾਦਾ ਛਕੋ, ਕਿਉਂਕਿ ਉਹ ਚੜ੍ਹਾਵੇ ਦੇ ਨਾਲ ਲੰਗਰ ਚੱਲਦਾ, ਸੰਗਤ ਦੇ ਚੜ੍ਹਾਵੇ ਨਾਲ ਹੀ ਸਾਰੇ ਕੰਮ ਹੁੰਦੇ ਆ, ਸਾਰੇ ਇੰਸਟੀਟਿਊਸ਼ਨ ਚੱਲਦੇ ਆ, ਸਭ ਨੂੰ ਤਨਖਾਹਾਂ ਮਿਲਦੀਆਂ ਨੇ, ਤੇ ਉਹ ਬੜਾ ਦਸਾਂ ਨੋਹਾਂ ਦੀ ਕਿਰਤ ਦਾ ਸਾਜੋ ਸਮਾਨ ਹੁੰਦਾ। ਉਹ ਲੁੱਟ ਮਾਰ ਲੁਟਾਉਣਾ ਨਹੀਂ ਚਾਹੀਦਾ। ਉਹਦਾ ਸਗੋਂ ਫਾਇਦੇ ਦੀ ਬਜਾਏ ਨੁਕਸਾਨ ਹੁੰਦਾ ਜੇ ਗੁਰੂ ਘਰ ਦਾ ਪੈਸਾ ਕੋਈ ਆਪਣੇ ਪਰਸਨ ਵਾਸਤੇ ਵਰਤੇ ਤਾਂ।
ਮੁੜ ਸੁਰਜੀਤ ਅਕਾਲੀ ਦਲ ਤੇ ਨਿੱਤ ਪ੍ਰਤੀ ਦਿਨ ਪ੍ਰੋਪਗੈਂਡੇ ਦਾ ਰੋਲ ਚੱਲ ਰਿਹਾ।
ਜੀ।
ਮੁੜ ਸੁਰਜੀਤ ਅਕਾਲੀ ਦਲ ਤੇ ਵਿਰੋਧੀਆਂ ਵੱਲੋਂ ਪ੍ਰੋਪਗੈਂਡੇ ਜਿਹੜੇ ਕੀਤੇ ਜਾ ਰਹੇ ਤਰ੍ਹਾਂ ਤਰ੍ਹਾਂ ਦੇ।
ਉਹ ਕਈ ਜਿਹੜੇ ਉਹ ਪ੍ਰੋਪੇਗੈਂਡਾ ਕਰਨਾ, ਉਹਨਾਂ ਕੋਲ ਸਾਧਨ ਨੇ, ਉਹਨਾਂ ਕੋਲ ਟੀਵੀ ਚੈਨਲ ਨੇ, ਉਹਨਾਂ ਕੋਲ ਪੈਸੇ ਨੇ। ਪੁਰਾਣੇ ਬੰਦੇ ਜਿਨ੍ਹਾਂ ਨੇ 20-20, 30-30 ਸਾਲ ਉਹਨਾਂ ਦੇ ਨਾਲ ਵਜ਼ੀਰੀਆਂ ਹੰਢਾਈਆਂ ਨੇ, ਸਾਰੇ ਉਹ ਨੇ। ਨਵੀਂ ਪਾਰਟੀ ਦੇ ਵਿੱਚ ਸਾਰੇ ਮਾਤੜ ਲੋਕ ਨੇ, ਤੇ ਇੱਕ ਜਦੋਂ ਕੋਈ ਨਵਾਂ ਬੰਦਾ ਤੁਰਦਾ ਹੁੰਦਾ ਤਾਂ ਉਹਦੇ ਉਲਟ ਤੇ ਬਹੁਤ ਕੁਝ ਕਹਿਣ ਨੂੰ ਉਹਨਾਂ ਨੂੰ ਹੁੰਦਾ, ਪਰ ਸਾਨੂੰ ਪਤਾ ਵੀ ਲੋਕਾਂ ਦੇ ਵਿੱਚ ਕਿੰਨੀ ਸਾਡੀ ਐਕਸੈਪਟੇਬਿਲਟੀ ਆ, ਲੋਕਾਂ 'ਚ ਕਿੰਨਾ ਸਾਨੂੰ ਰਿਸਪੌਂਸ ਮਿਲ ਰਿਹਾ, ਲੋਕ ਹਰ ਬੰਦੇ ਬਾਰੇ ਜਾਣਦੇ ਆ। ਇਹ ਪਹਿਲਾ ਮੌਕਾ ਵਾ ਵੀ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਰੀ, ਜਿਹੜੇ ਜਥੇਦਾਰ ਜੀ ਰਹੇ ਨੇ, ਉਹਨਾਂ ਨੇ ਕਹਿ ਤਾ ਵੀ ਨਾ ਤਾਂ ਮੈਂ ਪੰਚਾਇਤ ਦੀ ਇਲੈਕਸ਼ਨ ਲੜਨੀ ਆ ਤੇ ਨਾ ਮੈਂ ਪਾਰਲੀਮੈਂਟ ਦੀ ਇਲੈਕਸ਼ਨ ਲੜਨੀ ਆ। ਇਹ ਮੈਂ ਕਿਹਾ ਇਤਿਹਾਸ ਦੇ ਵਿੱਚ ਪਹਿਲਾ ਪ੍ਰਧਾਨ ਆਇਆ ਜਿਹਨੇ ਕਿਹਾ ਵੀ ਮੈਂ ਕੋਈ ਇਲੈਕਸ਼ਨ ਨਹੀਂ ਲੜਨੀ। ਜਿਹੜਾ ਇਸ ਤਰ੍ਹਾਂ ਦਾ ਬੰਦਾ ਤਿਆਗੀ ਹੁੰਦਾ ਵਾ, ਉਹਨੂੰ ਲੋਕ ਪਸੰਦ ਵੀ ਕਰਦੇ ਆ ਤੇ ਉਹੀ ਭਲਾ ਕਰ ਸਕਦਾ ਕੌਮ ਦਾ ਤੇ ਪੰਥ ਦਾ, ਪੰਜਾਬ ਦਾ। ਇੱਥੇ ਉਹਨਾਂ ਸਾਰਿਆਂ ਨੂੰ ਨਾਲ ਲੈਣਾ, ਹਰ ਬੰਦੇ ਦਾ ਦੁੱਖ ਸੁੱਖ ਦੇ ਵਿੱਚ ਵੇਖਿਆ ਤੁਸੀਂ, ਹਰ ਤਰ੍ਹਾਂ ਦਾ ਬੰਦਾ ਮਦਦ ਵਾਸਤੇ ਆਇਆ, ਹਰ ਬਰਾਦਰੀ, ਹਰ ਤਰ੍ਹਾਂ ਦੇ ਲੋਕ ਜਿਹੜੇ ਆ ਉਹ ਮਦਦ ਵਾਸਤੇ ਪਹੁੰਚੇ ਆ, ਕਿਉਂਕਿ ਪੰਜਾਬੀ ਜਿਹੜੇ ਆ ਇਹ ਦੁਨੀਆ 'ਚ ਇਸ ਗੱਲ 'ਚ ਮਸ਼ਹੂਰ ਆ, ਕਿਸੇ ਤੇ ਵੀ ਵਿਪਤਾ ਬਣਦੀ ਆ ਪੰਜਾਬੀ ਉੱਥੇ ਪਹੁੰਚਦਾ। ਤੇ ਅੱਜ ਪੰਜਾਬੀਆਂ ਤੇ ਵਿਪਤਾ ਬਣੀ ਆ, ਸਾਰਾ ਭਾਈਚਾਰਾ ਇੱਥੇ ਆਇਆ, ਹਰ ਬਰਾਦਰੀ ਇੱਥੇ ਆਈ ਹੈ। ਅਸੀਂ ਸਭ ਨੂੰ ਨਾਲ ਲੈ ਕੇ ਚੱਲਣਾ, ਹਰ ਇੱਕ ਦਾ ਸਤਿਕਾਰ ਕਰਨਾ ਔਰ ਸਾਡਾ ਇੱਕੋ ਹੀ ਆ ਵੀ ਕਰਪਸ਼ਨ ਫ੍ਰੀ ਜਿਹੜਾ ਆਉਣ ਵਾਲਾ ਸਮਾਂ ਵਾ ਉਹ ਕਰਪਸ਼ਨ ਫ੍ਰੀ ਹੋਏ। ਸਭ ਤੋਂ ਵੱਡੀ ਲਾਹਨਤ ਵੀ ਕਰਪਸ਼ਨ ਆ ਤੇ ਸਭ ਤੋਂ ਵੱਡੀ ਡਿਵੈਲਪਮੈਂਟ ਦੇ ਵਿੱਚ ਰੁਕਾਵਟ ਵੀ ਇਹੀ ਆ ਤੇ ਸਭ ਤੋਂ ਵੱਡਾ ਦੇਸ਼ ਨੂੰ ਖਤਰਾ ਵੀ ਕਰਪਸ਼ਨ ਤੋਂ ਹੀ ਆ। ਮੈਂ ਸਮਝਦਾ ਕਿ ਸਾਨੂੰ ਗੁਆਂਢੀ ਮੁਲਕਾਂ ਕੋਲ ਇੰਨਾ ਖਤਰਾ ਨਹੀਂਗਾ, ਕਿਉਂਕਿ ਉਹਦੇ ਵਾਸਤੇ ਸਾਡੀਆਂ ਫੌਜਾਂ ਜਿਹੜੀਆਂ ਉਹ ਬੜੀਆਂ ਮਜ਼ਬੂਤ ਨੇ, ਸਕਸ਼ਮ ਨੇ। ਸਾਡੇ ਦੇਸ਼ ਦਾ ਨੁਕਸਾਨ ਜਿਹੜਾ ਕਰਪਟ ਲੋਕ ਕਰ ਰਹੇ ਆ, ਚਾਹੇ ਉਹ ਪੋਲੀਟੀਸ਼ਨ ਨੇ, ਚਾਹੇ ਉਹ ਬਿਊਰੋਕਰੇਟਸ ਨੇ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਜੇ ਬੰਦਾ ਆਪ ਠੀਕ ਹੋਏ ਤਾਂ ਦੂਜੇ ਨੂੰ ਕਹਿ ਸਕਦਾ, ਜੇ ਬੰਦਾ ਆਪ ਚਾਦਰ ਵਿਛਾਈ ਹੋਏ ਤਾਂ ਉਹ ਕਿਸੇ ਨੂੰ ਇਮਾਨਦਾਰੀ ਦਾ ਉਪਦੇਸ਼ ਨਹੀਂ ਦੇ ਸਕਦਾ। ਤਾਂ ਸਾਡਾ ਪ੍ਰਧਾਨ ਵੀ ਵਧੀਆ ਬੰਦਾ ਵਾ, ਤਾਂ ਅਸੀਂ ਵੀ ਜਿੰਨੇ ਜੋਗੇ ਆ, ਸਾਡਾ ਸਾਰਾ ਕੈਰੀਅਰ ਲੋਕਾਂ ਦੇ ਸਾਹਮਣੇ ਆ, ਦਿਆਨਤਦਾਰੀ ਨਾਲ ਲੋਕਾਂ ਦੀ ਸੇਵਾ ਕਰਾਂਗੇ। ਦੁਨੀਆ 'ਚ ਇੱਕੋ ਵਾਰੀ ਆਉਣਾ, ਨਾਲ ਕੱਖ ਨਹੀਂ ਜਾਣਾ। ਬਹੁਤ ਬਹੁਤ ਧੰਨਵਾਦ।